ਕਰ ਦਵਾਂ ਵਲੌਗ ਸਟਾਰਟ?
ਕਰ ਦੋ। ਲੋ ਜੀ,
ਬੈਠੋ।
ਦੋ ਪਰਾਂਠੇ ਰਹਿ ਗਏ।
ਅਸੀਂ ਇਸ ਟਾਈਮ ਬੈਠੇ ਹਾਂ ਤੀਸਰੀ ਕੈਂਪ ਸਾਈਟ ਤੇ। ਅਸੀਂ ਆਏ ਹੋਏ ਹਾਂ ਜੀ ਚੂੜਧਾਰ ਟਰੈਕ ਟਰੈਕ ਕਰਨ ਵਾਸਤੇ। ਤੇ ਆਪਾਂ ਜਿਹੜੇ ਪਰੌਂਠੇ ਘਰ ਤੋਂ ਲੈ ਕੇ ਆਏ ਸੀਗੇ ਨਾ, ਇਹ ਹਰਪ੍ਰੀਤ ਗਰਮ ਕਰਵਾ ਕੇ ਲੈ ਕੇ ਆਈ ਹੈ ਹੁਣੇ ਹੁਣੇ।
ਹੁਣੇ ਗਰਮ ਕਰਾ ਕੇ ਲਈਏ, ਐਵੇਂ ਲੱਗ ਰਿਹਾ ਵੀ ਹੁਣੇ ਬਣਾਏ ਆ। ਮੈਂ ਸਵੇਰੇ ਇਹ ਚਾਰ ਵਜੇ ਦੇ ਪਰਾਂਠੇ ਬਣਾਏ ਹੋਏ ਆ।
ਹਾਂ,
ਹੁਣ ਲੱਗੇ ਆ ਅਸੀਂ ਖਾਣ। ਪਹਿਲਾਂ ਇੱਕ ਇੱਕ ਅਸੀਂ ਰਾਤ 'ਚ ਖਾ ਲਿਆ, ਹੁਣ ਅਸੀਂ ਇੱਥੇ ਖਾਣ ਲੱਗੇ ਕੌਫੀ ਨਾਲ।
ਤੇ ਆਪਾਂ ਹੁਣ ਆਪਣਾ ਨਵਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ। ਇਸ ਟਾਈਮ ਅਸੀਂ ਆਏ ਹੋਏ ਹਾਂ ਜੀ ਚੂੜਧਾਰ ਟਰੈਕ ਕਰਨ ਵਾਸਤੇ ਤੇ ਆਪਾਂ ਖੜੇ ਹਾਂ ਜੀ ਕੈਂਪ ਸਾਈਟ ਤੇ। ਆਪਾਂ ਉਰੇ ਅੱਜ ਪਹੁੰਚ ਗਏ ਸੀਗੇ ਤੇ ਆਪਾਂ ਨਵਾਂ ਬਲੌਗ ਸ਼ੁਰੂ ਕਰਿਆ। ਇਹ ਹੈਗੀ ਹੈ ਤੀਸਰੀ, ਇਹ ਜਗ੍ਹਾ ਦਾ ਨਾਮ ਹੈਗਾ ਤੀਸਰੀ ਕੈਂਪ ਸਾਈਟ ਤੇ ਉਰੇ ਰੁਕੇ ਹੋਏ ਆ। ਸਾਨੂੰ ਸ਼ਾਮ ਜੀ ਹੋ ਗਈ ਆ ਤੇ ਚੰਗਾ ਡਿਸੀਜਨ ਕਰਿਆ ਆਪਾਂ ਨੇ ਹਨਾ।
ਹੂੰ ਅਸੀਂ
ਤੇ ਬਾਹਰ ਠੰਡ ਬਹੁਤ ਜ਼ਿਆਦਾ ਹੋ ਗਈ, ਹਵਾ ਇੰਨੀ ਕੁ ਤੇਜ਼ ਚੱਲ ਰਹੀ ਹੈ ਨਾ, ਉਹ ਵੀ ਠੰਡੀ। ਤੇ ਦੇਖੋ ਆਪਾਂ ਜੈਕਟਾਂ ਪਾਈਆਂ ਹੋਈਆਂ, ਮੋਟੇ ਮੋਟੇ ਜੈਕਟ ਪਾ ਲਈਆਂ।
ਥਪੇੜੇ ਵੱਜ ਰਹੇ ਹਵਾ ਦੇ ਤਾਂ। ਕਮਲ ਨੈਣ ਸਿੰਘ ਨੂੰ ਨਹੀਂ ਠੰਡ 'ਚ ਵੀ ਠੰਡ ਨਹੀਂ ਲੱਗਦੀ, ਅੱਜ ਇੰਨੀ ਠੰਡ ਲੱਗ ਰਹੀ ਆ।
ਠੰਡੀ ਹਵਾ ਨਾ, ਬਰਫ਼ ਵਾਲੀ ਹਵਾ ਚੱਲ ਰਹੀ ਹੈ, ਤੁਸੀਂ ਐਂ ਕਹਿ ਸਕਦੇ ਵੀ ਉਹ ਫਰਿੱਜ ਬਣਿਆ ਪਿਆ। ਤੇ ਜਗ੍ਹਾ ਬਹੁਤ ਸੋਹਣੀ ਆ, ਲੋਕੇਸ਼ਨ ਦਿਖਾਉਂਦਾ ਮੈਂ ਤੁਹਾਨੂੰ।
ਇਹ ਸਾਡਾ ਬੈਸਟ ਡਿਸੀਜਨ ਹੈ ਇੱਥੇ ਰੁਕਣ ਦਾ, ਕਿਉਂਕਿ ਹੁਣ ਅਸੀਂ ਅਗਰ ਉੱਪਰ ਗਏ ਨਾ ਤਾਂ ਹਨੇਰਾ ਹੋ ਜਾਣਾ, ਕੁਝ ਨਹੀਂ ਦਿਖਣਾ। ਇਹ ਹੈਗਾ ਸਾਰਾ।
ਹਾਂ, ਤੇ ਇੱਥੋਂ ਛੇ ਕਿਲੋਮੀਟਰ ਹਲੇ ਹੋਰ ਪਿਆ ਏ। ਜਿਹੜਾ ਹਾਈਐਸਟ ਪੀਕ ਹੈ ਨਾ ਹਿਮਾਲਿਆ ਦੀ, ਜਿਹੜੀ ਆਊਟਰ ਰੇਂਜ ਹੈਗੀ, ਸਭ ਤੋਂ ਉੱਚੀ ਚੋਟੀ ਉਹਦੀ ਤੇ ਚੂੜਧਾਰ ਹੈਗੀ, ਉਹ ਆਪਾਂ ਫਤਿਹ ਕਰਾਂਗੇ ਕੱਲ ਨੂੰ ਸਵੇਰੇ। ਠੀਕ ਹੈ ਜੀ। ਤੇ ਅੱਜ ਦੇ ਵਲੌਗ 'ਚ ਹੀ ਹੋਊਗਾ, ਦੇਖਣ ਨੂੰ ਮਿਲੂਗਾ ਤੁਹਾਨੂੰ।
ਹੁਣ ਅਸੀਂ ਸੋਚਿਆ ਤਾਂ ਵੀ ਅਸੀਂ ਨਾ ਬਾਹਰ ਆ ਕੇ ਪਹਿਲਾਂ ਮਾੜਾ ਮੋਟਾ ਘੁੰਮ ਲਈਏ, ਪਰ ਨਾ ਹਵਾ ਦੇ ਐ ਥਪੇੜੇ ਪੈ ਰਹੇ ਆ ਸਾਨੂੰ, ਐ ਹਵਾ ਨਾਲ ਐ ਲੱਗ ਰਿਹਾ ਸਾਨੂੰ ਵੀ ਚੜਾ ਸੀ। ਹੁਣ
ਬਹੁਤ ਤੇਜ਼ ਹਵਾ ਹੈ। ਤੇ ਜਗ੍ਹਾ ਦੇਖੋ ਜੀ, ਟਿਕਾਣੇ ਬਹੁਤ ਸੋਹਣੇ ਆ ਯਾਰ, ਐ ਜੰਗਲਾਂ ਦੇ ਉੱਪਰ।
ਹੁਣ ਤੁਸੀਂ ਮੇਰੀ ਵੀਡੀਓ ਨਹੀਂ ਬਣਾਉਂਦੇ, ਹੁਣ ਮੈਂ ਬੋਲਣਾ।
ਐਕਚੁਅਲੀ ਹਵਾ ਬਹੁਤ ਤੇਜ਼ ਚੱਲ ਰਹੀ ਹੈ ਨਾ, ਇਹ ਸਵੇਰ ਦੀ ਬਹੁਤ ਢਿੱਲੀ ਸੀਗੀ, ਉਰੇ ਆ ਕੇ ਇਹਨੂੰ ਐਨਰਜੀ ਚੜੀ ਹੋਈ ਹੈ।
ਹਾਂ ਹਾਂ,
ਹਵਾ ਬਹੁਤ ਖਾ ਲਈ ਇਹਨੇ।
ਮੈਨੂੰ ਵਿਊ ਦੇਖ ਕੇ ਐਨਰਜੀ ਆ ਜਾਂਦੀ ਹੈ।
ਉਰੇ ਦੋ ਬਣੀਆਂ ਹੋਈਆਂ ਕੈਂਪ ਸਾਈਟਾਂ, ਇੱਕ ਉਧਰਲੇ ਪਾਸੇ ਹੈਗੀ, ਇੱਕ ਇਹਨਾਂ ਦੀ ਵੀ ਰਿਹਾਇਸ਼ ਬਹੁਤ ਸੋਹਣੀਆਂ ਬਣੀਆਂ ਹੋਈਆਂ ਉਰੇ, ਖੁੱਲੀ ਡੁੱਲੀ ਜਗ੍ਹਾ ਹੈ, ਖਾਸੇ ਜਣੇ ਰਹਿ ਸਕਦੇ ਆ ਯਾਰ ਉਰੇ। ਆਹ ਦੇਖੋ ਜੀ, ਮੈਂ ਅੰਦਰੋਂ ਤੁਹਾਨੂੰ ਦਿਖਾ ਦਈਏ। ਆਹ ਦੇਖੋ ਖੁੱਲੇ ਡੁੱਲੇ, ਇਹਨਾਂ ਕੋਲ ਰਜਾਈਆਂ ਰਜੂਈਆਂ ਬਹੁਤ ਹੁੰਦੀਆਂ ਐ।
हमारा चूल्हा भी ले लो।
ਹਾਂਜੀ ਹਾਂ, ਚੁੱਲ੍ਹਾ ਵੀ, ਚੁੱਲ੍ਹੇ ਦਾ ਆਪਾਂ ਦੇਖ ਹੀ ਲਿਆ ਇਹਨਾਂ ਦੇ ਹਨਾ। ਤੇ
ਹਵਾ ਇੰਨੀ
ਲੱਕੜਾਂ ਦਾ ਬਹੁਤ ਭਰਪੂਰ ਮਾਤਰਾ 'ਚ ਹੈਗੀਆਂ ਉਰੇ, ਕਿਉਂਕਿ ਅਸੀਂ ਰਾਹ 'ਚ ਵੀ ਦੇਖਿਆ ਸੀਗਾ, ਲੱਕੜਾਂ ਪੇੜ ਬਹੁਤ ਟੁੱਟੇ ਹੁੰਦੇ ਆ, ਸੁੱਕੀ ਲੱਕੜਾਂ, ਤੇ ਅੰਦਰ ਨਿੱਘੇ ਆ ਇਹ, ਅੰਦਰ ਠੰਡ ਘੱਟ ਲੱਗਦੀ ਹੈ, ਹਵਾ ਘੱਟ ਲੱਗਦੀ ਹੈ ਤੇ ਸੋਹਣੀ ਗੱਲਬਾਤ ਹੈ।
ਹਿਮਾਲਿਆ ਕਿੱਧਰਲੀ ਸਾਈਡ ਹੋ ਗਈ?
इधर दिखी नहीं आपको हिमालय?
हाँ दिखी, मैं तो कंफर्म करना था।
ये सारे पीछे हिमालय जो यहाँ से ना मैंने सुना है कि जो ऊपर ना किन्नर कैलाश भी दिख जाता है यहाँ से,
दिखते भाई, जिसमें दिखते दूरबीन में,
ऊपर से दूरबीन में ही दिखेगा ना, वैसे नहीं दिखेगा।
बाकी ऐसे नहीं दिखेगा।
अच्छा हाँ, क्योंकि कई जने दावा करते हैं ना, मैं वीडियोस वगैरह देखी सीगियां भी यहाँ से ये ये दिख।
क्यों पता नहीं बड़े भाई, हमने आज तक ना देखा है, आज तक कहीं जानता होगा जो जिन्होंने देखा।
<laughs> ਹਾਂ ਇਹ ਹੈਗਾ ਬਿਲਕੁਲ ਠੀਕ ਆ ਤੇ ਠੀਕ ਆ।
बाकी सत्रह अठारह साल हो गए मेरे को इधर मैंने नहीं।
इधर सही बात है यार, अच्छी बात है।
हाँ जी।
ਬਟ ਇੰਨਾ ਕੁ ਵੀ ਇੱਥੇ ਆਉਣ ਜਾਣ ਘੱਟ ਆ ਲੋਕਾਂ ਦਾ ਹੈ। ਉੱਥੇ ਤੱਕ ਜਾ ਕੇ ਆਈ।
ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇਸ ਟਾਈਮ ਨਾ ਮੈਂ ਹਵਾ ਦੀ ਓਟ 'ਚ ਖੜਿਆ ਏ ਤਾਂ ਕਿ ਹਵਾ ਨਾ ਸ਼ੋਰ ਨਾ ਮਚਾਵੇ, ਨੋਇਸ ਬਹੁਤ ਆਉਂਦੀ ਹੈ ਹਵਾ ਦੀ। ਤੇ ਮੈਂ ਗੱਲ ਕਰਨੀ ਹੈ ਵੀ ਜਿਹੜੀ ਆਪਾਂ ਸਾਡੀਆਂ ਜਿਹੜੀਆਂ ਸ਼ਿਵਾਲਿਕ ਦੀ ਪਹਾੜੀਆਂ ਹੈ ਨਾ, ਜਿਹੜੀਆਂ ਪੰਜਾਬ ਦੇ ਨੇੜੇ ਨੇੜੇ ਪਹਾੜੀਆਂ ਸਾਰੀਆਂ ਜਾਂ ਆਪਣੇ ਪਿੰਡ ਦੇ ਨੇੜੇ ਜਿਹੜੀਆਂ ਪਹਾੜੀਆਂ ਏ ਹਨਾ, ਜਿੱਥੇ ਆਪਾਂ ਰਹਿੰਦੇ ਆ, ਤੇ ਉਹ ਸਾਰੀਆਂ ਪਹਾੜੀਆਂ ਸ਼ਿਵਾਲਿਕ ਦੀਆਂ ਏ। ਤੇ ਇਸ ਟਾਈਮ ਆਪਾਂ ਜਿਹੜੀ ਸ਼ਿਵਾਲਿਕ ਦੀ ਪਹਾੜੀਆਂ ਦੀ ਸਭ ਤੋਂ ਹਾਈਐਸਟ ਪੀਕ ਹੈ, ਸਭ ਤੋਂ ਉੱਚੀ ਚੋਟੀ ਹੈ, ਤੇ ਉਹ ਆਪਾਂ ਪਾਰ ਕਰਾਂਗੇ ਕੱਲ੍ਹ ਦੇ ਦਿਨ ਸਵੇਰੇ। ਅੱਜ ਦੇ ਵਲੌਗ 'ਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਫਿਲਹਾਲ ਕੈਂਪ ਸਾਈਟ ਘੁੰਮ ਰਹੇ ਹਾਂ ਤੇ ਅੱਜ ਦੀ ਰਾਤ ਰਹਾਂਗੇ ਉਰੇ ਇਸ ਕੈਂਪ ਸਾਈਟ ਤੇ ਰਾਤ ਨੂੰ, ਤੇ ਤੇ ਸਵੇਰੇ ਹੁੰਦੇ ਹੀ ਆਪਾਂ ਉਰੇ ਤੋਂ ਨਿਕਲਾਂਗੇ। ਸਵੇਰੇ ਪੰਜ ਕੁ ਵਜੇ ਨਿਕਲ ਜਾਂਗੇ, ਦੋ ਤਿੰਨ ਘੰਟੇ 'ਚ ਆਪਾਂ ਉੱਪਰ ਪਹੁੰਚ ਜਾਂਗੇ ਤੇ ਉੱਥੇ ਤੋਂ ਫਿਰ ਸਾਰਾ ਆਲਾ ਦੁਆਲਾ ਜਿੰਨੇ ਵੀ ਵਿਊਜ਼ ਹੈ ਉਹ ਸਾਰੇ ਕੈਪਚਰ ਕਰਾਂਗੇ ਆਪਾਂ। ਆਹ ਦੇਖੋ ਪੱਥਰ ਦੀਆਂ ਸਲੇਟਾਂ ਕਿਵੇਂ ਬਣੀਆਂ ਹੋਈਆਂ ਚੱਟਾਨਾਂ, ਤੇ ਲੋਕਾਂ ਨੇ ਬੋਤਲਾਂ ਫਸਾਈਆਂ ਹੋਈਆਂ ਉਰੇ। ਹਾਂ, ਬਾਹਰ ਬਹੁਤ ਜ਼ਿਆਦਾ ਠੰਡ ਹੈ ਤੇ ਬਹੁਤ ਤੇਜ਼ ਹਵਾ ਚੱਲ ਰਹੀ ਹੈ ਤੇ ਜੈਕਟਾਂ ਪਾਈਆਂ ਹੋਈਆਂ ਆਪਾਂ। ਦੇਖੋ ਉਰੇ ਅੱਗ ਸੇਕ ਰਹੇ ਆ ਬੈਠ ਕੇ।
हाँ आ जाओ आ जाओ।
ਇਹਦਾ ਵੀ ਆਪਣਾ ਹੀ ਮਜ਼ਾ ਏ।
ਹੂੰ ਬਹੁਤ ਠੰਡ ਹੋਈ ਪਈ ਹੈ। ਇਹਨਾਂ ਕੋਲ
चाय सब तैयार भी मैं,
दो चाय लगाओ ऊपर इसको पीछे करो।
चाय तैयार भी मैं
ਇਹਨਾਂ ਕੋਲ ਕੁੱਕਰ ਦੇਖੋ, ਦੇਗੇ ਦੇਖੋ, ਕਿੱਡੇ ਕਿੱਡੇ ਦੇਗੇ ਰੱਖੇ ਹੋਏ ਆ ਇਹਨਾਂ ਨੇ।
तो आने देना।
ਇਕੱਠਾ ਹੀ ਖਾਣਾ ਦਾਣਾ ਇਹਦੇ 'ਚ ਬਣਾ ਲੈਂਦੇ ਆ। ਦੇਗੇ ਵੀ ਬਹੁਤ ਬੜੇ ਬੜੇ ਆ ਇਹਨਾਂ ਕੋਲ।
हाँ जी आ जाओ भाई चाय वाले।
ਅਸੀਂ ਬਾਰਾਂ ਕੁ ਵਜੇ ਨੀਚੇ ਤੋਂ ਤੁਰੇ ਸੀਗੇ ਤੇ ਪੰਜ ਕੁ ਵਜੇ ਉਰੇ ਪਹੁੰਚ ਗਏ ਸੀਗੇ। ਸੋਹਣੀ ਝੁੱਟ ਲਾਈ ਹੈ, ਕੱਲ ਹਿੰਮਤ ਤੋਂ ਹੀ ਹੁੰਦੀ ਹੈ ਸਾਰੀ। ਤੇ ਹਰਪ੍ਰੀਤ ਫਾਈਟਿੰਗ ਸਪਿਰਿਟ ਬਹੁਤ ਹੈ ਯਾਰ। ਮੈਂ ਉਹੀ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਹਰਪ੍ਰੀਤ 'ਚ ਫਾਈਟਿੰਗ ਸਪਿਰਿਟ ਬਹੁਤ ਹੈ, ਹਾਰ ਨਹੀਂ ਮੰਨਦੀ ਸੌਖੀ ਸੌਖੀ ਤੇ ਖਿੱਚਤਾ ਉਹਨੇ ਕੰਮ। ਦੇਖ ਲਓ, जो शिरगुल महाराज हैं वो शिव जी का रूप है या कोई और संत हैं?
जी बस उन्होंने शिव जी का तपस्या की थी।
अच्छा, शिव जी की तपस्या की थी उन्होंने, श्री गुरु महाराज ने है।
जी। हाँ, है तो आए तो मानव रूप में ही थे वो।
अच्छा,
कहा गया है जो ऊपर जहाँ शिवलिंग बना है वहां से बर्बरीक ने महाभारत का पूरा युद्ध देख रखा है।
हाँ जी। अच्छा, ऊपर मंदिर में।
जी, वहां जी जी। भीम का पुत्र था, भीम का पुत्र था घटोत्कच
ਅੱਛਾ।
हाँ
और पुत्र था बर्बरीक, जो खाटू श्याम के नाम से प्रसिद्ध है इस समय।
हाँ, ਬਹੁਤ ਸ਼ਕਤੀਸ਼ਾਲੀ ਬਹੁਤ ਉਹ ਤਾਂ ਉਹਨਾਂ ਤੋਂ ਦੱਸਦੇ ਆ ਵੀ ਇੰਨਾ ਸ਼ਕਤੀਸ਼ਾਲੀ ਦਾ ਨਾ ਉਹ ਇਕੱਲਾ ਹੀ ਸਾਰਾ
ਹਾਂ, ਖਾਟੂ ਨਾਮ ਉਹ ਤਾਂ ਪਤਾ। ਅਹ
हाँ जी।
ਯੁੱਧ ਖ- ਖਤਮ ਕਰ ਸਕਦਾ ਤਾ,
ਹਮ।
वो अगर अगर वो जीवित रहता, अगर कृष्ण ने ये चाल ना चली होती तो फिर कौरव जीत जाते,
ਹੈ ਨਾ, ਐਸੇ ਹੀ ਹੈ ਨਾ? हाँ, कौरव जीत जाते।
ਹਾਂ,
हाँ
पाप विजयी हो जाता।
हाँ
ਤਾਂ ਇਹਦਾ ਛਲ ਨਾਲ ਕ੍ਰਿਸ਼ਨ ਨੇ ਫਿਰ ਉਤੇ ਲੈ ਲਿਆ ਸੀਗਾ ਹਨਾ।
हाँ,
ਹਾਂ ਹਾਂ, ਇਹ ਪੂਰਾ ਪੂਰਾ ਜਿਹਾ ਵੀ ਵਿਚਾਰਾ ਹੁਣ
ये हाल भी इसके ही हो गए ऐसे, ये बिस्कुट खा के तो इसके ही ऐसे हाल है।
ਝਾਕਦਾ, ਇਹ ਵਾਲ ਝੜੇ ਹੋਏ ਆ।
पिछले साल तो ये ठीक था भाई, वो अनाज नहीं खाता है।
ਹਾਂ, ਅੱਛਾ, ਮਿੱਠਾ ਖਾ ਲੈ ਖਾਣ ਹਿਲਾ ਹੋਏ, ਮਿੱਠਾ ਖਾਣ ਹਿਲੇ ਹੋਏ ਆ, ਇਹ ਵਾਲ ਵੀ ਤਾਂ ਹੀ ਝੜੇ ਹੋਏ ਆ ਇਹਨਾਂ ਦੇ,
हाँ हाँ।
ਹੂੰ।
ਹਨਾ?
ਲੈ ਕੇ ਵੀ ਗਿਆ ਵਾ, ਪਤਾ ਕਿ ਹਰੇਕ ਜਗ੍ਹਾ ਜਿੰਨੇ ਵੀ ਅਸੀਂ ਜੇ ਟਰੈਕ ਪਰ ਜਾਉਂਗੇ ਨਾ, ਕੁੱਤਾ ਜ਼ਰੂਰ ਮਿਲਦਾ।
ਟਾਈਮ ਅੱਠ ਵੱਜ ਕੇ ਇੱਕੀ ਮਿੰਟ ਦਾ ਹੋ ਗਿਆ ਰਾਤ ਦਾ ਤੇ ਰੋਟੀ ਖਾਣ ਲੱਗਿਆ ਆਪਾਂ। ਬਾਹਰ ਬਾਰਿਸ਼ ਹੋ ਰਹੀ ਹੈ ਬਹੁਤ ਜ਼ਿਆਦਾ ਤੇ ਦੇਖੋ ਕੰਬਲਾਂ 'ਚ ਕਿਵੇਂ ਮਾਹੌਲ ਹੈ। ਆਹ ਦੇਖੋ ਰਜਾਈਆਂ ਹੀ ਰਜਾਈਆਂ ਪਈਆਂ ਤੇ
ਤੇ ਮੈਨੂੰ ਠੰਡ ਬਹੁਤ ਲੱਗ ਰਹੀ ਹੈ। ਐਨੀ ਠੰਡ ਮੈਨੂੰ ਹੇਮਕੁੰਟ ਸਾਹਿਬ ਨਹੀਂ ਲੱਗੀ ਜਿੰਨੀ ਇੱਥੇ ਲੱਗ ਰਹੀ ਹੈ।
ਬਸ ਬਈ, thank you ਬਾਈ। ਆ ਆ ਗਏ ਆਪਣੇ ਦਾਲ ਚਾਵਲ, ਗਰਮਾ ਗਰਮ ਦਾਲ। ਗੁੱਡ ਮਾਰਨਿੰਗ ਜੀ ਤੁਹਾਨੂੰ ਸਾਰਿਆਂ ਨੂੰ ਆਪਾਂ ਚੂੜਧਾਰ ਕੈਂਪਿੰਗ ਸਾਈਟ ਤੋਂ। ਇਹ ਦੇਖੋ ਜੀ ਸਵੇਰ ਦਾ ਮਾਹੌਲ ਤੇ ਆਪਾਂ ਪਹਾੜ ਚੜੇ ਹੋਏ ਆ। ਇਹ ਵਾਲਾ ਪਹਾੜ ਕੱਲ ਹਵਾ ਬਹੁਤ ਚੱਲਦੀ ਸੀ, ਬਹੁਤ ਤੇਜ਼, ਤਾਂ ਕਰਕੇ ਅੱਜ ਉੱਪਰ ਨਹੀਂ ਆਏ ਕੱਲ, ਤੇ ਅੱਜ ਉੱਪਰ ਚੜੇ ਹੋਏ ਆ ਆਹ ਦੇਖਣ ਵਾਸਤੇ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਸਵਾਗਤ ਹੈ ਤੁਹਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ 'ਚ। ਬਲੌਗ ਦੀ ਸ਼ੁਰੂਆਤ ਆਪਾਂ ਰਾਤ ਕਰਤੀ ਸੀਗੀ ਉਹਦੇ ਤੋਂ ਹੀ, ਕੈਂਪਿੰਗ ਸਾਈਟ ਤੋਂ, ਤੇ ਹੁਣ ਇਸ ਟਾਈਮ ਆਪਾਂ ਤੀਸਰੀ ਕੈਂਪਿੰਗ ਸਾਈਟ ਤੇ ਖੜੇ ਆ ਆਪਣਾ ਚੂੜਧਾਰ ਦੀ। ਤੇ ਮੇਰੇ ਨਾਲ ਹੈ ਜੀ ਹਮੇਸ਼ਾ ਦੀ ਤਰ੍ਹਾਂ ਹਰਪ੍ਰੀਤ ਕੌਰ, ਤੇ ਬਹੁਤ ਹਿੰਮਤ ਰੱਖੀ ਹੈ ਇਹਨੇ। ਬਹੁਤ ਲੰਬਾ ਟਰੈਕ ਸੀਗਾ ਇਹ, ਤੇ ਟੋਟਲ ਟਰੈਕ ਇਹ ਨੀਚੇ ਤੋਂ ਲੈ ਕੇ ਉੱਪਰ ਪੀਕ ਤੱਕ ਅਠਾਰਾਂ ਕਿਲੋਮੀਟਰ ਦਾ ਟਰੈਕ ਹੈ। ਅਠਾਰਾਂ ਕਿਲੋਮੀਟਰ ਚੜ੍ਹਨਾ ਤੇ ਅਠਾਰਾਂ ਕਿਲੋਮੀਟਰ ਨੀਚੇ ਉਤਰਨਾ। ਪਰ ਸਾਨੂੰ ਕੱਲ ਗੱਡੀ ਦਾ ਸੁੱਖ ਰਿਹਾ, ਨਹੀਂ ਆਪਾਂ ਕੱਲ ਬਹੁਤ ਲੇਟ ਹੋ ਜਾਣਾ ਸੀਗਾ ਉਰੇ ਪਹੁੰਚਦੇ ਪਹੁੰਚਦੇ, ਤੇ ਜੇ ਸਾਨੂੰ ਛੇ ਸੱਤ ਕਿਲੋਮੀਟਰ ਉਹ ਵੀ ਕਵਰ ਕਰਨੇ ਪੈਂਦੇ ਨੀਚੇ ਵਾਲੇ ਨਾ, ਤੇ ਬਹੁਤ ਔਖਾ ਹੋ ਜਾਣਾ ਸੀਗਾ। ਫਿਲਹਾਲ ਅਸੀਂ ਸੌਖੇ ਹਾਂ ਤੇ ਬਰਸ਼ ਬੁਰਸ਼ ਕਰਨ ਲੱਗੇ ਹਾਂ ਆਪਣੇ। ਤੇ ਉਹ ਆ ਜੀ ਸਾਡਾ ਨੀਚੇ ਕੈਂਪ। ਹਵਾ ਚੱਲਦੀ ਹੈ, ਹਵਾ ਬਹੁਤ ਠੰਡੀ ਚੱਲਦੀ ਹੈ, ਅਸੀਂ ਜੈਕਟਾਂ ਜੂਕਟਾਂ ਬਹੁਤ ਪਾਈਆਂ ਹੋਈਆਂ। ਤੇ ਰਾਤ ਇੰਨੀ ਕੁ ਤੇਜ਼ ਹਵਾ ਚੱਲੀ ਹੈ ਨਾ ਬਈ, ਰਹੇ ਰੱਬ ਦਾ ਨਾਂ। ਸਾਨੂੰ ਤਾਂ ਲੱਗਿਆ ਨਾ ਵੀ ਆਹ ਤੰਬੂ ਤੰਬੂ ਜਿਹਾ ਜਿਹੜਾ ਲੱਗਿਆ ਹੋਇਆ ਇਹਨਾਂ ਦਾ ਬਈ ਉੱਡ ਕੇ ਕਿਤੇ ਪਰਾਂ ਨਾ ਜਾਵੇ।
ਇੰਨੀ ਤੇਜ਼ ਹਵਾ ਚੱਲੀ ਹੈ, ਮੀਂਹ ਪਿਆ ਏ ਰਾਤ, ਤੇ ਮੀਂਹ ਦੇ ਨਾਲ ਨਾਲ ਔਲੇ ਵੀ ਪਏ ਆ ਰਾਤ। ਤੇ ਕੱਲ ਆਂਦੇ ਹੋਏ ਜਿਹੜਾ ਆਪਾਂ ਜੰਗਲ ਪਾਰ ਕਰਕੇ ਆਏ ਆ, ਉਹ ਇਹ ਵਾਲਾ ਜੰਗਲ ਸੀਗਾ ਤੇ ਛੇ ਕਿਲੋਮੀਟਰ ਦਾ ਜੰਗਲ ਸੀਗਾ, ਆਪਾਂ ਢਾਈ ਘੰਟਿਆਂ 'ਚ ਪਾਰ ਕਰਿਆ ਇਹ। ਕੱਲ ਇਹਦੇ ਵਿੱਚ ਫਿਰਦੇ ਰਹੇ ਜੰਗਲ ਵਿੱਚ ਬਹੁਤ ਦੇਰ, ਤੇ ਅੰਦਰ ਥੋੜਾ ਥੋੜਾ ਜਿਹਾ ਡਰ ਵੀ ਲੱਗਦਾ ਏ, ਸੁੰਨਮਸਾਨ ਜਿਹਾ ਇਲਾਕਾ ਏ, ਅੰਦਰ ਬਾਂਦਰ ਬੂੰਦਰ ਜਾਨਵਰਾਂ ਦਾ ਡਰ ਲੱਗਦਾ ਕਈ ਵਾਰੀ, ਪਰ ਚਲੋ ਠੀਕ ਰਹੇ, ਐਡਾ ਵੀ ਕੋਈ ਬੜਾ ਗੱਲ ਨਹੀਂ ਗੀ। ਤੇ ਪਾਰ ਕਰਕੇ ਆਪਾਂ ਇਹ ਲੋਕੇਸ਼ਨ ਤੇ ਪਹੁੰਚੇ ਸੀਗੇ ਕੱਲ, ਤੀਸਰੀ ਕੈਂਪਿੰਗ ਸਾਈਟ। ਉਹਦੇ ਤੋਂ ਆਹ ਪਗਡੰਡੀ ਬਣੀ ਹੋਈ ਹੈ। ਹੁਣ ਇੱਧਰ ਨੂੰ ਇਹ ਜੰਗਲ ਹੈਗਾ, ਇਹ ਜੰਗਲ ਪਾਰ ਕਰਾਂਗੇ, ਇਹ ਤੋਂ ਬਾਅਦ ਸਾਨੂੰ ਪੀਕ ਦਿਖਣੀ ਸ਼ੁਰੂ ਹੋਊਗੀ, ਜਿਹੜੀ ਮੇਰੇ ਖਿਆਲ ਤੋਂ ਉਹ ਉੱਪਰ ਪੀਕ ਦਿਖ ਰਹੀ ਹੈ, ਉਧਰਲੇ ਪਾਸੇ ਕਿਤੇ ਪੀਕ ਹੋਊਗੀ ਜਿੱਥੇ ਆਪਾਂ ਚੜ੍ਹਨਾ ਹੈ ਅੱਜ। ਆਹ ਦੇਖੋ, ਆਹ ਤੋਂ ਆਪਾਂ ਇੱਕ ਉੱਪਰ ਹਨੇਰੇ 'ਚ ਪਏ ਸੀਗੇ, ਅੰਦਰ ਧੂੰਆਂ ਹੋ ਗਿਆ ਕਿਉਂਕਿ ਉਧਰਲੇ ਪਾਸੇ ਚੁੱਲ੍ਹਾ ਬਲਦਾ ਏ। ਰਜਾਈਆਂ ਸਾਨੂੰ ਸੋਹਣੀਆਂ ਦਈਆਂ ਹੋਈ ਸੀਗੀਆਂ, ਇਹਨਾਂ 'ਚ ਠੰਡ ਬਿਲਕੁਲ ਵੀ ਨਹੀਂ ਲੱਗੀ ਰਾਤ। ਚਲੋ ਹੁਣ ਚੱਲੀਏ, ਤਿਆਰ ਹੋਈਏ ਆਪਾਂ, ਤਿਆਰ ਤਿਉਰੀ ਕਰਕੇ ਚੱਲਦੇ ਆਪਾਂ, ਨਿਕਲਦੇ ਆਂ। ਸਮਾਂ ਹੋ ਗਿਆ ਜੀ ਸੱਤ ਵੱਜ ਕੇ ਚਾਲੀ ਮਿੰਟ ਦਾ ਐਗਜ਼ੈਕਟ, ਤੇ ਆਪਾਂ ਆਪਣਾ ਟਰੈਕ ਜਿਹੜਾ ਹੈਗਾ ਅੱਜ ਦਾ ਸ਼ੁਰੂ ਕਰਤਿਆ। ਛੇ ਕਿਲੋਮੀਟਰ ਦਾ ਟਰੈਕ ਸਾਡਾ ਪੈਂਡਿੰਗ ਹੈ ਤੇ ਦੇਖਦੇ ਆਪਾਂ ਕਿੰਨੇ ਕੁ ਘੰਟੇ ਚ ਕੰਪਲੀਟ ਕਰ ਜਾਂਗੇ ਤੇ ਦੇਖਦੇ ਹਾਂ ਅੱਗੇ ਦਾ ਮਾਹੌਲ। ਟਰੈਕ ਦੀ ਖੂਬਸੂਰਤੀ ਨੂੰ ਆਪਾਂ ਬਿਆਨ ਨਹੀਂ ਕਰ ਸਕਦੇ, ਟਰੈਕ ਏਡਾ ਕੁ ਜ਼ਿਆਦਾ ਸੋਹਣਾ ਹੈ ਨਾ।
ਜਿੰਨੇ ਵੀ ਹੁਣ ਤੱਕ ਟਰੈਕ ਕਰਿਆ ਵਧੀਆ ਲੱਗਿਆ।
ਜਿੰਨੇ ਵੀ ਹੁਣ ਤੱਕ ਅਸੀਂ ਟਰੈਕ ਕਰੇ, ਵੈਸੇ ਤਾਂ ਘੱਟੇ ਕਰੇ ਅਸੀਂ ਟਰੈਕ, ਪਰ ਸਭ ਨਾਲੋਂ ਸੋਹਣਾ ਟਰੈਕ ਇਹ ਲੱਗਿਆ ਸਾਨੂੰ।
ਹਾਂ। ਹੂੰ।
ਆਹ ਦੇਖੋ ਫੁੱਲ, ਬੜੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਆ।
ਬਾਕੀ ਬਾਕੀ ਇੱਕ ਟਰੈਕ ਮੇਰਾ ਡ੍ਰੀਮ ਹੈ ਵੀ ਜਿਹੜਾ ਟਰੈਕ ਕਰੀਏ ਅਸੀਂ ਨਾਲ ਨਾਲ ਨਦੀ ਜਾਈਏ, ਉਹ ਮੇਰਾ ਡ੍ਰੀਮ ਹੈ, ਉਹ ਟਰੈਕ ਕਰਨਾ।
ਉਹ ਵੀ ਕਰਾਂਗੇ ਕਿਸੇ ਦਿਨ, ਹਨਾ। ਤੇ ਮਾਲਕ ਸੁੱਖ ਰੱਖੇ, ਆਪਾਂ ਤੁਹਾਨੂੰ ਇਹੋ ਜਿਹੇ ਟਰੈਕਾਂ ਤੇ ਨਿੱਤ ਨਵੇਂ ਸਫ਼ਰਾਂ ਤੇ ਲੈ ਕੇ ਜਾਵਾਂਗੇ। ਜਿਉਂ ਜਿਉਂ ਸਾਡਾ ਚੈਨਲ ਜਿਵੇਂ ਜਿਵੇਂ ਗਰੋ ਕਰੂਗਾ, ਉਵੇਂ ਉਵੇਂ ਆਪਾਂ ਆਪਣੇ ਪਲਾਨ ਜਿਵੇਂ ਹੈ ਬਣਾਵਾਂਗੇ। ਆਹ ਦੇਖੋ ਯਾਰ, ਹੈ ਰੀਸ ਇਹੋ ਜਿਹੀ ਚੀਜ਼ ਦੀ ਕਿਤੇ। ਟਰੈਵਲਿੰਗ ਆਪਣੀ ਜਗ੍ਹਾ, ਟਰੈਕਿੰਗ ਦਾ ਵੀ ਆਪਣਾ ਹੀ ਸਵਾਦ ਹੈਗਾ। ਇਹੋ ਜਿਹਾ ਨਜ਼ਾਰਾ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦਾ, ਸਿਰਫ ਟਰੈਵਲਿੰਗ 'ਚ ਮਿਲ ਸਕਦਾ ਹੈ, ਟਰੈਕਿੰਗ 'ਚ, ਹਨਾ।
ਹੂੰ।
ਕਮਾਲ ਹੈ ਯਾਰ।
ਫੁੱਲ ਕਿੰਨੇ ਸੋਹਣੇ ਲੱਗ ਰਹੇ ਆ ਪਰਪਲ।
ਸਵੇਰ ਦਾ ਨਜ਼ਾਰਾ ਇੰਜੋਏ ਕਰੋ ਯਾਰ ਮਾਰਨਿੰਗ ਦਾ। ਆਪਾਂ ਤਾਂ ਕਰ ਹੀ ਰਹੇ ਹਾਂ, ਦੇ ਨਾਲ ਨਾਲ ਤੁਸੀਂ ਵੀ ਕਰੋ। ਕਮਾਲ ਦੀ ਗੱਲਬਾਤ ਹੈ, ਇਹਦੀ ਕੋਈ ਰੀਸ ਨਹੀਂ ਹੈ, ਹਨਾ? ਚਲੋ ਜੀ, ਸਵੇਰੇ ਸਵੇਰੇ ਇੰਨਾ ਸੋਹਣਾ ਦਰਸ਼ਨ ਦਰਸ਼ਨ ਮੇਲੇ ਹੋ ਗਏ ਕੁਦਰਤ ਦੇ।
ਸੂਰਜ ਦੇਵਤਾ ਸਾਡੇ ਸਿਰ ਉੱਪਰ ਨੂੰ ਲੰਘਿਆ।
ਤੇ ਹਾਂ, ਕਮਾਲ ਦੀ ਗੱਲਬਾਤ ਹੈ ਯਾਰ। ਆਪਾਂ ਜਦੋਂ ਕੋਈ ਵੀ ਟਰੈਕ ਕਰਦੇ ਆ ਨਾ, ਤੇ ਸਾਡੇ ਆਤਮ ਬਲ ਦੀ ਪ੍ਰੀਖਿਆ ਹੁੰਦੀ ਹੈ, ਤੇ ਮੈਂਟਲੀ ਵੀ ਫਿਜ਼ੀਕਲੀ ਵੀ, ਹਨਾ? ਤੇ ਆਪਾਂ ਕਿੰਨੇ ਕੁ ਪਾਣੀ ਦਾ, ਸਾਡਾ ਸਰੀਰ ਕਿੰਨੇ ਕੁ ਜੋਗਾ ਹੈਗਾ ਇਹ, ਕਿੱਥੇ ਕੁ ਆਪਾਂ ਸਟੈਂਡ ਕਰਦੇ ਆ, ਕਿੰਨੀ ਕੁ ਸਹਿਣਸ਼ੀਲਤਾ ਸਾਡੇ 'ਚ ਹੈ ਤੇ ਸਬਰ ਕਿੰਨਾ ਕੁ ਹੈ ਸਾਡੇ 'ਚ, ਇਹ ਸਾਰਾ ਕੁਝ ਪਰਖਿਆ ਜਾਂਦਾ ਤੇ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ।
ਇੱਥੇ ਆ ਕੇ ਪਤਾ ਚੱਲਦਾ।
ਤੇ ਤੇ ਇੱਥੇ ਪਾਣੀ ਦੀ ਕਮੀ ਹੈ, ਪਾਣੀ ਦਾ ਵੈਲਿਊ ਦਾ ਪਤਾ ਚੱਲਦਾ ਵੀ ਪਾਣੀ ਕਿਵੇਂ ਬਚਾਉਣਾ ਹੈ, ਹਨਾ?
ਹਾਂਜੀ
ਮਾੜੀ ਮਾੜੀ ਚੀਜ਼, ਖਾਣਾ ਪਾਣੀ ਕਿਵੇਂ ਬਚਾਉਣਾ ਹੈ। ਤੇ ਤੇ ਬਾਕੀ ਠੀਕ ਹੈ, ਸਰੀਰ ਵੀ ਤੰਦਰੁਸਤ ਰਹਿੰਦਾ, ਫੇਫੜਿਆਂ ਨੂੰ ਤਾਜ਼ੀ ਹਵਾ ਮਿਲਦੀ ਹੈ, ਆਬੋ ਹਵਾ ਸ਼ੁੱਧ ਹੈਗੀ ਤੇ ਮਾਈਂਡ ਵੀ ਸਾਡਾ ਜਿਹੜਾ ਹੈਗਾ ਰੀਜਨਰੇਟ ਹੋ ਜਾਂਦਾ ਇੱਕ ਤਰ੍ਹਾਂ ਨਾਲ, ਹਨਾ?
ਹਾਂਜੀ।
ਕੰਮ ਸਹੀ ਤਰੀਕੇ ਨਾਲ ਕਰਦਾ ਹੈ ਜਦੋਂ ਤਾਜ਼ੀ ਹਵਾ ਮਿਲਦੀ ਹੈ। ਤੇ ਹਰਪ੍ਰੀਤ ਇਸ ਗੱਲੋਂ ਬਹੁਤ ਤਕੜੀ ਰਹੀ ਤੇ ਫਾਈਟਿੰਗ ਸਪਿਰਿਟ ਬਹੁਤ ਹੈ ਇਹਦੇ 'ਚ, ਤੇ ਗਿਵ ਅਪ ਨਹੀਂ ਕਰਦੀ ਸੌਖੀ ਜੀ, ਭਾਵੇਂ ਚੜ੍ਹਾਈ ਹੋਵੇ, ਭਾਵੇਂ ਟਫ ਹੋਵੇ, ਜਿੱਡਾ ਮਰਜ਼ੀ ਮਤਲਬ ਮੁਸ਼ਕਿਲ ਸਫ਼ਰ ਹੋਵੇ, ਰਾਹ ਹੋਵੇ, ਇਹਨੇ ਗਿਵ ਅਪ ਨਹੀਂ ਕਰਨਾ। ਥੋੜ੍ਹਾ ਬਹੁਤਾ ਪ੍ਰੋਬਲਮ ਇਹਨੂੰ ਆਉਂਦੀ ਹੈ ਕਿਉਂਕਿ ਇਹਦੀ ਫਿਜ਼ੀਕਲ ਫਿਟਨੈਸ ਐਡੀ ਜ਼ਿਆਦਾ ਕੋਈ ਬਾਹਲੀ ਸਟਰੋਂਗ ਨਹੀਂ ਹੈਗੀ, ਪਰ ਫਿਰ ਵੀ ਫਾਈਟਿੰਗ ਸਪਿਰਿਟ ਬਹੁਤ ਜ਼ਿਆਦਾ ਹੈ। ਇਹ ਗੱਲੋਂ ਇਹ ਤਕੜੀ ਹੈ, ਸ਼ਾਬਾਸ਼ ਦੀ ਹੱਕਦਾਰ। ਠੀਕ ਹੈ, ਆਪਾਂ ਨਾਲ ਦੀ ਨਾਲ ਤਾਰੀਫ ਵੀ ਕਰਤੀ।
Thank you.
ਦੇਖ ਲਓ ਜੀ, ਝੂਠੀ ਤਾਰੀਫ ਨਹੀਂ ਹੈ, ਤੁਹਾਡੇ ਸਾਹਮਣੇ ਆ ਤਾਰੀਫਾਂ ਜਿੰਨੀਆਂ ਵੀ ਹੈਗੀਆਂ। ਹੋਰ ਨੌਜਵਾਨ ਵੀ ਆਏ ਹੋਏ ਆ ਉਰੇ, ਬਹੁਤ ਮਤਲਬ ਜ਼ੋਰ ਬਹੁਤ ਲੱਗਦਾ ਯਾਰ ਸਰੀਰ ਦਾ, ਇਹ ਗੱਲ ਸੱਚ ਆ।
ਸਰੋਤ ਹੈ ਦੇਖੀ।
ਹੂੰ ਆਜੋ ਆਜੋ। ਲਓ ਜੀ, ਸਾਡਾ ਪਹਿਲਾ ਝਾਕਾ, ਪਹਿਲੇ ਦਰਸ਼ਨ ਹਾਈਐਸਟ ਪੀਕ ਚੂੜਧਾਰ ਦੀ। ਆ ਰਹੀ ਪੀਕ, ਚੂੜਧਾਰ ਦੀ ਪੀਕ। ਸਾਨੂੰ ਅੱਖਾਂ ਨਾਲ ਨਾ ਸਟੈਚੂ ਨਜ਼ਰ ਆ ਰਿਹਾ ਉਰੇ ਤੋਂ ਮਹਾਦੇਵ ਦਾ। ਤੇ ਸ਼ਿਵਾਲਿਕ ਰੇਂਜਸ ਦੀ ਸਭ ਤੋਂ ਹਾਈਐਸਟ ਪੀਕ ਹੈ ਇਹ, ਜਿਹੜੀ ਆਪਾਂ ਫਤਿਹ ਕਰਾਂਗੇ। ਮਹਾਰਾਜ ਸੁੱਖ ਰੱਖੇ। ਠੀਕ ਹੈ ਜੀ ਹਰਪ੍ਰੀਤ ਕੌਰ?
ਹਾਂਜੀ ਹਾਂਜੀ।
ਬਸ ਅੱਜ ਦੀ ਡੈਸਟੀਨੇਸ਼ਨ ਆਪਣੀ ਇਹ ਹੈ। ਆਹ ਰਾਹ ਬਣਿਆ ਹੋਇਆ, ਚੜ੍ਹਦੇ ਚੜ੍ਹਦੇ ਉਹ ਵਾਲਾ ਪਹਾੜ ਚੜਾਂਗੇ। ਕਮਾਲ ਦੀ ਕੁਦਰਤ ਤੇ
ਕਮਾਲ ਦੀ ਕੁਦਰਤ, ਕਾਦਰ ਦੀ ਕੁਦਰਤ ਨੇ।
ਕਮਾਲ ਹੈ, ਹਨਾ? ਸਾਹਮਣੇ ਫਰੇਮ 'ਚ ਹਿਮਾਲਿਆ ਦੇ ਜਿਹੜੇ ਪਹਾੜ ਹੈਗੇ, ਦੇਖੋ ਜੀ ਨਜ਼ਾਰੇ, ਕਮਾਲ ਦੇ ਵਿਊ, ਸਿਨੇਮੈਟਿਕ ਵਿਊ ਹੈ ਸਾਰੇ, ਬਹੁਤ ਘੈਂਟ ਹੈ।
ਉਹ ਜਿਹੜੀ ਵਾਈਟ,
ਹਾਂਜੀ ਬੋਲੋ।
ਮੈਂ ਕਿਹਾ ਜਿਹੜੀ ਉਹ ਵਾਈਟ ਵਾਈਟ ਬਰਫ਼ ਹੈ ਕਿ ਕੀ ਹੈ?
ਨਹੀਂ ਨਹੀਂ, ਉਹ ਤਾਂ ਯਾਰ ਮੇਰੇ ਖਿਆਲ ਤੋਂ ਨਗਰ ਵਸੇ ਹੋਏ ਆ ਕੋਈ। ਹਾਂ, ਆਪਣਾ ਰੂਟ ਜਿਹੜਾ ਮੈਨੂੰ ਲੱਗਦਾ ਨਾ, ਉਰੇ ਤੋਂ ਆਹ ਰਸਤਾ ਜਾ ਰਿਹਾ ਹੈ ਤੇ ਆਹ ਪਹਾੜ ਦਾ ਕਿਨਾਰਾ ਕਿਨਾਰਾ ਰਿਜ ਵਾਕ ਕਰਾਂਗੇ ਆਪਾਂ ਉਹ ਸਿਖਰਲੀ ਚੋਟੀ ਤੱਕ।
ਆ ਦੇਖੋ ਜੀ, ਨੈਚੁਰਲ ਵਾਟਰ ਸੋਰਸ ਜਿਹੜਾ ਸਾਨੂੰ ਸੈਕਿੰਡ ਟਾਈਮ ਮਿਲਿਆ।
ਹਾਂ, ਆ ਬੜਾ ਕਿਊਟ ਜਿਹਾ ਨੰਦੀ ਬਣਾਇਆ ਹੋਇਆ, ਉਹਦਾ ਮੁੱਖ ਬਣਾਇਆ ਹੋਇਆ, ਉਹਦੇ ਚ ਪਾਣੀ ਨਿਕਲ ਕੇ ਆ ਰਿਹਾ ਹੈ। ਹੈਂ,
ਹਾਂ।
ਆਹ ਦੇਖੋ ਨਦੀ, ਨੰਦੀ ਦੀ ਸ਼ੇਪ ਬਣਾਈ ਹੋਈ ਹੈ, ਬੜਾ ਕਿਊਟ ਜਿਹਾ ਨੰਦੀ ਬਣਾਇਆ ਹੋਇਆ, ਉਹਦੇ ਮੁੱਖ ਚੋਂ ਪਾਣੀ ਨਿਕਲ ਕੇ ਆ ਰਿਹਾ ਹੈ। ਤੇ ਇਹ ਉੱਪਰੋਂ ਕਿੱਥੋਂ ਆ ਰਿਹਾ ਹੈ? ਪਹਾੜਾਂ ਦੇ ਵਿੱਚੋਂ ਨਿਕਲ ਕੇ ਆ ਰਿਹਾ ਪਾਣੀ। ਉਰੇ ਸਾਰੇ ਜਣੇ ਇਕੱਠੇ ਹੋਏ ਹੋਏ ਆ, ਰੈਸਟ ਲੈ ਰਹੇ ਆ ਤੇ ਨਾਲ ਪਾਣੀ ਪੂਣੀ ਆਪਣਾ ਫਿਲ ਕਰ ਰਹੇ ਆ। ਸ਼ਿਵ ਜੀ ਦੇ ਸਥਾਨ ਤੇ ਆਏ ਹੋਏ ਆ ਤੇ ਪੱਥਰ ਨਾਲ ਤਰਸ਼ੂਲ ਵਾਏ ਹੋਏ ਆ। ਤੇ ਜਿੱਥੇ ਆਪਾਂ ਰਾਤ ਕੈਂਪਿੰਗ ਸਾਈਟ ਤੇ ਰੁਕੇ ਸੀਗੇ, ਉਹਨਾਂ ਬਾਈਆਂ ਨੂੰ ਅਸੀਂ ਪੁੱਛਿਆ ਸੀਗਾ ਵੀ ਇਹਨਾਂ ਜੰਗਲਾਂ 'ਚ ਜਾਨਵਰ ਕਿਹੜੇ ਕਿਹੜੇ ਰਹਿੰਦੇ ਆ। ਉਹਨਾਂ ਨੇ ਦੱਸਿਆ ਸੀਗਾ ਵੀ ਤੇਂਦੂਏ, ਭਾਲੂ, ਰਿੱਛ ਇਹ ਆਮ ਤੌਰ ਤੇ ਉਰੇ ਰਹਿੰਦੇ ਆ। ਕਦੇ ਕਦੇ ਇਨਸਾਨੀ ਬਸਤੀਆਂ 'ਚ ਆ ਜਾਂਦੇ ਆ, ਘੁੰਮਦੇ ਫਿਰਦੇ, ਅਟੈਕ ਵੀ ਕਰ ਦਿੰਦੇ ਆ ਕਈ ਵਾਰੀ। ਤੇ ਵੈਸੇ ਤਾਂ ਇਹ ਇਨਸਾਨ ਦੀ ਮੌਜੂਦਗੀ ਤੋਂ ਦੂਰ ਰਹਿੰਦੇ ਆ, ਪਰ ਕਦੇ ਕਦੇ ਘੁੰਮਦੇ ਫਿਰਦੇ ਟੱਕਰ ਜਾਂਦੇ ਆ ਇਹ ਰਸਤੇ 'ਚ। ਠੀਕ ਹੈ ਜੀ,
ਹਮ ਅਸੀਂ ਫਿਰ ਉੱਥੇ ਰੁਕ ਗਏ।
ਚਲੋ ਜੀ। ਹਾਂ, ਕਦੇ।
ਮੈਨੂੰ ਨਾ ਆ ਜਿਹੜਾ ਛੇ ਕਿਲੋਮੀਟਰ ਅਗਲਾ ਨਾ ਰਾਹ, ਇਹ ਬੜਾ ਘੈਂਟ ਲੱਗਿਆ, ਕਿਉਂਕਿ ਨਾ ਸਾਨੂੰ ਜਿਹੜੀ ਸਾਡੀ ਡੈਸਟੀਨੇਸ਼ਨ ਹੈ ਉਹ ਸਾਹਮਣੇ ਦਿਖਦੀ ਰਹਿੰਦੀ ਹੈ। ਅਗਰ ਸਾਨੂੰ ਡੈਸਟੀਨੇ ਡੈਸਟੀਨੇਸ਼ਨ ਸਾਹਮਣੇ ਦਿਖੇ, it means ਸਾਡੇ 'ਚ ਐਨਰਜੀ ਰਹਿੰਦੀ ਹੈ ਵੀ ਹਾਂ, ਅਸੀਂ ਉੱਥੇ ਜਾਣਾ। ਜਿਹੜਾ ਅਸੀਂ ਜੰਗਲ ਰਾਹ 'ਚ ਹੈ, ਉਹ ਜੰਗਲ ਖਤਮ ਹੀ ਨਹੀਂ ਹੋਣਾ। ਉਹ ਸਾਡਾ ਹੌਸਲਾ ਟੁੱਟ ਗਿਆ ਇੱਕ ਦੋ ਵਾਰੀ ਤਾਂ ਨਾ।
ਤੇ ਇੱਕ ਗੱਲ ਹੋਰ, ਪਹਾੜ ਦੇਖਣ ਨੂੰ ਬਹੁਤ ਵਿਸ਼ਾਲ ਲੱਗਦੇ ਆ, ਬਹੁਤ ਬੜੇ ਲੱਗਦੇ ਆ, ਪਰ ਜੇ ਆਪਾਂ ਨਾ ਛੋਟੇ ਕਦਮ ਯੂਜ਼ ਕਰਾਂਗੇ, ਇੱਕ ਇੱਕ ਸਟੈਪ ਕਰਕੇ ਹਨਾ, ਤੇ ਦੇਖੋ ਸਭ ਕੁਝ ਸੰਭਵ ਹੈ, ਹਰ ਕੁਝ ਮੁਮਕਿਨ ਹੈਗਾ।
ਹੂੰ ਪਤਾ ਕੀ ਪਤਾ ਕੀ ਚੱਕਰ ਹੈ?
ਹਾਂ,
ਫੀਲ ਕਰਦੇ ਜਾਓ, ਭੱਜ ਨੱਠ ਨਾ ਕਰੋ, ਦੌੜ, ਕਿਉਂਕਿ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ ਉਹਨਾਂ ਨੇ ਤਾਂ ਉਹਨਾਂ ਨੇ ਭੱਜ ਕੇ ਕਰਨਾ। ਹੁਣ ਅਸੀਂ ਕਰਨੀ ਆ ਟਰੈਕਿੰਗ, ਅਸੀਂ ਆਰਾਮ ਨਾਲ ਫੀਲ ਕਰਕੇ ਜਾਓ, ਇੱਕ ਇੱਕ ਪੱਥਰ ਨੂੰ ਫੀਲ ਕਰੋ, ਇੱਕ ਇੱਕ ਦਰਖਤ ਨੂੰ ਫੀਲ ਕਰੋ, ਪੂਰੇ ਮਾਹੌਲ ਨੂੰ ਫੀਲ ਕਰੋ।
ਤੇ ਕੋਈ ਵੀ ਮੁਕਾਮ ਹਾਸਲ ਕਰਨਾ ਹੋਵੇ ਨਾ, ਸਾਨੂੰ ਹਮੇਸ਼ਾ ਛੋਟੇ ਸਟੈਪ ਲੈਣੇ ਚਾਹੀਦੇ ਆ, ਹਨਾ।
ਹਾਂ।
ਠੀਕ ਹੈ ਜੀ, ਅੱਜ ਦਾ ਗਿਆਨ ਇੰਨਾ ਕੀ ਸੀਗਾ ਤੇ ਆਪਣਾ ਟਰੈਕ ਬਹੁਤ ਖੂਬਸੂਰਤ ਹੈ ਇਹ ਵਾਲਾ। ਮੈਨੂੰ ਐ ਲੱਗਦਾ ਹੁਣ ਆਹ ਜਿਹੜਾ ਰਾਹ ਬਣਿਆ ਹੋਇਆ ਨਾ, ਆਹ ਘੁੰਮ ਕੇ ਪਿੱਛੇ ਆਹ ਵਾਲਾ ਪਹਾੜ ਮੇਰੇ ਖਿਆਲ ਤੋਂ ਪਿੱਛੇ ਘੁੰਮ ਕੇ ਇੱਧਰ ਨੂੰ ਨਿਕਲਾਂਗੇ ਆਪਾਂ ਕਿਤੇ ਉੱਪਰ। ਹਰਪ੍ਰੀਤ ਆਵੇ ਫਿਰ ਬਰਫ਼ ਦਾ ਗੋਲਾ ਹੈਂ।
ਪਿਛਲੀ ਵੈਲੀ ਲੰਘ ਕੇ ਹੁਣ ਆਪਾਂ ਆ ਗਏ ਆ ਜੀ ਅਗਲੀ ਵੈਲੀ 'ਚ। ਇਹ ਵਾਲੀ ਵੈਲੀ ਖੁੱਲ ਗਈ ਹੁਣ ਤੇ ਕਮਾਲ ਦੀ ਗੱਲਬਾਤ ਹੈ ਯਾਰ। ਆਹ ਦੇਖੋ ਜੀ, ਅਸੀਂ ਪਹਾੜ ਚੜ੍ਹ ਕੇ ਆਏ ਆ। ਬਹੁਤ ਔਖੇ ਪਿੰਡੇ ਆਪਾਂ ਪਾਰ ਕਰੇ ਆ ਤੇ ਆਹ ਪੱਥਰਾਂ ਦੀਆਂ ਚੱਟਾਨਾਂ ਪਾਰ ਕਰੀਆਂ ਏ। ਵਾਹਿਗੁਰੂ, ਕਮਾਲ ਦੀ ਹਿੰਮਤ ਹੈ, ਕਮਾਲ ਦੀ ਗੱਲਬਾਤ ਹੈ। New milestone achieved. ਪੰਜ ਕੁ ਮਿੰਟ ਰਹਿ ਗਏ। ਹਰਪ੍ਰੀਤ, ਹਰਪ੍ਰੀਤ ਕੌਰ, ਆ ਜਾਓ ਜੀ, ਦਰਸ਼ਨ ਕਰੋ, ਦਰਸ਼ਨ ਕਰਵਾਈਏ ਤੁਹਾਨੂੰ।